ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਆਪਾਂ ਸਬਜ਼ੀ ਘਰ ਦੇ ਵਿੱਚ ਲਾਉਣੇ ਆ ਜਾਂ ਖੇਤ ਦੇ ਵਿੱਚ ਲਾਉਣੇ ਆ, ਘਰ ਦੇ ਵਿੱਚ ਜਿੰਨੀ ਸਪੇਸ ਹੁੰਦੀ ਆ ਆਪਾਂ ਘਰ ਦੇ ਵਿੱਚ ਉਨੀ ਸਬਜ਼ੀ ਲਾਉਣੇ ਆ, ਖੇਤ ਦੇ ਵਿੱਚ ਆਪਾਂ ਖੁੱਲ੍ਹੇ ਦੇ ਵਿੱਚ ਸਬਜ਼ੀ ਲਾ ਦਿੰਦੇ ਆ, ਕਿਉਂਕਿ ਜਿਹੜੀ ਖੇਤ ਦੇ ਵਿੱਚ ਜਿਹੜੀ ਸਪੇਸ ਹੁੰਦੀ ਆ ਉਹ ਕਾਫੀ ਖੁੱਲ੍ਹੀ ਹੁੰਦੀ ਆ। ਹੁਣ ਜੇਕਰ ਜਿਹੜੀ ਆਪਾਂ ਸਬਜ਼ੀ ਲਾਈ ਆ, ਜੇਕਰ ਆਪਾਂ ਚਾਹੁੰਦੇ ਆ ਵੀ ਜਿਹੜੀ ਆਪਣੀ ਸਬਜ਼ੀ ਵਾਲੇ ਜਿਹੜੇ ਪੌਦੇ ਆ ਉਹ ਵਧਣ ਫੁੱਲਣ, ਉਹਨਾਂ ਦੇ ਉੱਪਰ ਜਿਹੜੇ ਫੁੱਲ ਆ ਉਹ ਪ੍ਰੋਪਰ ਆਉਣ ਤੇ ਜਿਹੜੇ ਫੁੱਲਾਂ ਤੋਂ ਬਾਅਦ ਜਿਹੜੇ ਫਲ ਬਣਨੇ ਹੁੰਦੇ ਆ ਉਹ ਪ੍ਰੋਪਰ ਸਕਸੈਸ ਹੋਣ, ਅੱਜ ਦਾ ਘੋਲ ਬਹੁਤ ਜ਼ਿਆਦਾ ਲਾਹੇਵੰਦ ਹੋਣ ਵਾਲਾ। ਜਿਹੜਾ ਅੱਜ ਆਪਾਂ ਘੋਲ ਤਿਆਰ ਕਰਾਂਗੇ ਉਹ ਖਾਦ ਦਾ ਕੰਮ ਵੀ ਕਰੂਗਾ ਤੇ ਉਹ ਸਪਰੇਅ ਦਾ ਕੰਮ ਵੀ ਕਰੂਗਾ। ਇਹ ਦੋਹੇ ਤਰ੍ਹਾਂ ਦਾ ਜਿਹੜਾ ਕੰਮ ਆ ਉਹ ਕਰੂਗਾ। ਜਿਹੜਾ ਸਾਡੇ ਸਬਜ਼ੀ ਦੇ ਉੱਪਰ ਫਲ ਆਉਣਗੇ ਉਹ ਪ੍ਰੋਪਰ ਆਉਣਗੇ ਤੇ ਸਕਸੈਸ ਵੀ ਹੋਣਗੇ, ਤੇ ਜਿਹੜੇ ਜੜ੍ਹਾਂ ਦੇ ਵਿੱਚ ਕੀੜੇ ਮਕੌੜੇ ਜਾਂ ਪੱਤਿਆਂ ਦੇ ਉੱਪਰ ਜਾਂ ਫਲਾਂ ਦੇ ਉੱਪਰ ਜਿਹੜੇ ਅਟੈਕ ਕਰਦੇ ਆ ਉਹ ਇਹਦੇ ਨਾਲ ਬਿਲਕੁਲ ਡੈੱਡ ਹੋ ਜਾਣਗੇ, ਬਿਲਕੁਲ ਮਰ ਜਾਣਗੇ। ਤੇ ਆਜੋ ਆਪਾਂ ਵੀਡੀਓ ਨੂੰ ਨਾ ਲੰਬੀ ਕਰਦੇ ਹੋਏ ਅੱਜ ਦੇ ਘੋਲ ਦੀ ਆਪਾਂ ਗੱਲਬਾਤ ਕਰਦੇ ਹਾਂ ਵੀ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਜਿਹੜਾ ਚੀਜ਼ਾਂ ਦਾ ਇਸਤੇਮਾਲ ਕਰਾਂਗੇ। ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਇਸਤੇਮਾਲ ਕਰਾਂਗੇ ਉਹ ਬਿਲਕੁਲ ਆਪਣੇ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ। ਆਜੋ ਆਪਾਂ ਸ਼ੁਰੂਆਤ ਕਰਦੇ ਹਾਂ। ਉਹਦੇ ਵਿੱਚ ਪਹਿਲੇ ਨੰਬਰ ਤੇ ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ ਉਹ ਆਪਣਾ ਦੁੱਧ। ਦੁੱਧ ਇੱਕ ਬਾਜ਼ਾਰ ਦੇ ਵਿੱਚ ਪੈਕਟਾਂ ਦੇ ਵਿੱਚ ਆਉਂਦਾ ਗਾ। ਪੈਕਟ ਵਾਲਾ ਜਿਹੜਾ ਦੁੱਧ ਆ ਉਹ ਬਿਲਕੁਲ ਨਹੀਂ ਵਰਤਣਾ। ਘਰ ਵਾਲਾ ਜਿਹੜਾ ਫਰੈਸ਼ ਦੁੱਧ ਹੁੰਦਾ ਉਹ ਆਪਾਂ ਇਸ ਘੋਲ ਦੇ ਵਿੱਚ ਯੂਜ਼ ਕਰਾਂਗੇ। ਤੇ ਅੱਜ ਆਪਾਂ 4 ਲੀਟਰ ਜਿਹੜਾ ਘੋਲ ਦੀ ਟ੍ਰਿਕ ਤੁਹਾਨੂੰ ਦੱਸ ਦਿਆਂਗੇ ਤੇ ਨਾਲ ਦੀ ਨਾਲ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਜਿਵੇਂ ਤੱਤ ਵਗੈਰਾ ਹੁੰਦੇ ਆ ਉਹ ਸਾਰੇ ਆਪਾਂ ਨਾਲ ਦੀ ਨਾਲ ਦੱਸੀ ਜਾਵਾਂਗੇ। ਜਿਹੜਾ ਹੁਣ ਦੁੱਧ ਦੇ ਵਿੱਚ ਆਪਾਂ ਨੂੰ ਲਗਭਗ ਸਾਰਾ ਪਤਾ ਹੀ ਆ ਵੀ ਦੁੱਧ ਦੇ ਵਿੱਚ ਸਾਰੇ ਤਰ੍ਹਾਂ ਦੇ ਜਿਹੜੇ ਤੱਤ ਮਿਲਦੇ ਆ। ਜੇਕਰ ਕੋਈ ਬੱਚਾ ਤੇ ਜਾਂ ਵੱਡਾ ਵੀਕ ਹੁੰਦਾ, ਆਪਾਂ ਉਹਨੂੰ ਵੀ ਐਂ ਕਹਿ ਦਿੰਦੇ ਹੁੰਦੇ ਆ ਵੀ ਭਾਈ ਤੂੰ ਦੁੱਧ ਪੀਆ ਕਰ, ਕਿਉਂਕਿ ਦੁੱਧ ਦੇ ਵਿੱਚ ਜਿਹੜਾ ਕੈਲਸ਼ੀਅਮ ਹੁੰਦਾ ਉਹ ਬਹੁਤ ਜ਼ਿਆਦਾ ਹੁੰਦਾ ਗਾ। ਦੁੱਧ ਦੇ ਵਿੱਚ ਜਿਹੜਾ ਕੈਲਸ਼ੀਅਮ ਹੁੰਦਾ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ, ਜਿਹੜੇ ਸਾਡੇ ਸਰੀਰ ਦੇ ਜਿਹੜੇ ਮਸਲ ਆ ਉਹਨਾਂ ਨੂੰ ਮਜ਼ਬੂਤ ਕਰਦਾ। ਜੇਕਰ ਹੁਣ ਆਪਣੇ ਉੱਪਰ ਜਿਹੜਾ ਦੁੱਧ ਆ ਇੰਨਾ ਕਾਰਗਰ ਆ, ਤੇ ਜਿਵੇਂ ਹੁਣ ਗਰਮੀਆਂ ਦੇ ਸੀਜ਼ਨ ਦੇ ਵਿੱਚ ਜਾਂ ਕੰਟੀਨਿਊ ਮੀਂਹ ਪਈ ਜਾਂਦੇ ਆ ਤੇ ਜਿਹੜੇ ਪੌਦੇ ਦੇ ਵਿੱਚ ਆ ਕੀ ਆ ਕੈਲਸ਼ੀਅਮ ਦੀ ਕਮੀ ਹੋ ਜਾਂਦੀ ਹੈ। ਕੈਲਸ਼ੀਅਮ ਦੀ ਕਮੀ ਆਉਣ ਦੇ ਨਾਲ ਜਿਹੜੇ ਆਪਣੇ ਪੌਦਿਆਂ ਦੇ ਉੱਪਰ ਜਿਹੜੇ ਫੁੱਲ ਆਉਂਦੇ ਆ, ਜਿਹੜੇ ਫਲ ਬਣਦੇ ਆ, ਉਹ ਪ੍ਰੋਪਰ ਨਹੀਂ ਬਣ ਪਾਉਂਦੇ, ਉਹ ਵਿੰਗੇ ਟੇਢੇ ਬਣ ਜਾਂਦੇ ਆ ਜਾਂ ਉਹਨਾਂ ਦਾ ਜਿਹੜਾ ਰੰਗ ਆ ਉਹ ਸਾਫ਼ ਨਹੀਂ ਹੁੰਦਾ ਗਾ। ਇਸ ਕਰਕੇ ਜਿਹੜਾ ਦੁੱਧ ਅੱਜ ਦੇ ਘੋਲ ਦੇ ਵਿੱਚ ਆਪਾਂ ਯੂਜ਼ ਕਰਾਂਗੇ। ਦੂਸਰੇ ਨੰਬਰ ਤੇ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ ਉਹ ਆ ਹਿੰਗ। ਜਿਹੜੀ ਆ ਹਿੰਗ ਆ ਇਹ ਕਈ ਰੂਪਾਂ ਦੇ ਵਿੱਚ ਆਉਂਦੀ ਆ, ਬਿਲਕੁਲ ਬਰੀਕ ਪੀਸੀ ਹੋਈ ਵੀ ਆਉਂਦੀ ਆ, ਇਸ ਤਰ੍ਹਾਂ ਦੀ ਵੀ ਆਉਂਦੀ ਆ। ਤੇ ਜਿਹੜੀ ਆਪਾਂ ਇਸ ਤਰ੍ਹਾਂ ਦੀ ਜਿਹੜੀ ਹਿੰਗ ਆ ਉਹ ਬਾਜ਼ਾਰ ਦੇ ਵਿੱਚੋਂ ਲੈ ਆਉਣੀ, ਇਹ ਸ਼ੀਸ਼ੀ ਦੇ ਵਿੱਚ ਆਉਂਦੀ ਆ, ਆਪਾਂ ਖੁੱਲ੍ਹੇ ਦੇ ਵਿੱਚ ਰੱਖੀ ਹੋਈ ਆ। ਇਸ ਤਰ੍ਹਾਂ ਦੀ ਜਿਹੜੀ ਹਿੰਗ ਆ ਉਹ ਲੈ ਆਉਣੀ। ਹਿੰਗ ਨੂੰ ਨਾ ਘੋਲ ਦੇ ਵਿੱਚ ਪਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਆਪਾਂ ਬਰੀਕ ਪੀਸ ਲਾਂਗੇ। ਇਹਨੂੰ ਬਰੀਕ ਪੀਸ ਕੇ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਚੀਜ਼ ਯੂਜ਼ ਕਰਾਂਗੇ, ਉਹ ਆ ਹਲਦੀ। ਜਿਹੜੀ ਹਲਦੀ ਹੁੰਦੀ ਆ, ਹਲਦੀ ਦੇ ਅਗਰ ਗੁਣਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਗੁਣਾਂ ਦੀ ਗੁਥਲੀ ਆ ਜਿਹੜੀ ਹਲਦੀ ਆ। ਹਲਦੀ ਦੇ ਵਿੱਚ ਐਂਟੀ ਫੰਗਲ, ਐਂਟੀ ਆਕਸੀਡੈਂਟ ਤੇ ਐਂਟੀ ਬੈਕਟੀਰੀਅਲ ਜਿਹੜੇ ਗੁਣ ਹੁੰਦੇ ਆ, ਇਹ ਸਾਰੇ ਤਰ੍ਹਾਂ ਦਾ ਜਿਹੜਾ ਕੰਮ ਕਰਦੀ ਆ। ਇਹ ਪੱਤਿਆਂ ਦੇ ਉੱਪਰ ਵੀ ਕੰਮ ਕਰਦੀ ਆ ਤੇ ਇਹ ਜੜ੍ਹਾਂ ਦੇ ਵਿੱਚ ਵੀ ਕੰਮ ਕਰਦੀ ਆ। ਬਸ ਸਾਨੂੰ ਕੀ ਆ, ਵਰਤਣ ਦਾ ਜਿਹੜਾ ਤਰੀਕਾ ਉਹ ਪਤਾ ਹੋਣਾ ਚਾਹੀਦਾ। ਹੁਣ ਜੇ ਆਪਾਂ ਅਸ਼ੁੱਧ ਚੀਜ਼ ਕਿਸੇ ਘੋਲ ਦੇ ਵਿੱਚ ਪਾ ਦਾਂਗੇ ਜਾਂ ਕਿਸੇ ਚੀਜ਼ ਦੇ ਵਿੱਚ ਹੋਰ ਪਾ ਦਾਂਗੇ, ਉਹ ਓਨਾ ਵਧੀਆ ਰਿਜ਼ਲਟ ਨਹੀਂ ਦੇ ਸਕਦੀ। ਇਸੇ ਤਰ੍ਹਾਂ ਹੀ ਜਿਹੜੀ ਆ ਹਿੰਗ ਹੁੰਦੀ ਆ, ਇਹਦੇ ਵਿੱਚ 30 ਜਾਂ 40% ਜਿਹੜੀ ਹਿੰਗ ਹੁੰਦੀ ਆ ਉਹ ਸ਼ੁੱਧ ਹੁੰਦੀ ਆ, ਬਾਕੀ ਇਹਦੇ ਵਿੱਚ ਆਟਾ ਜਾਂ ਮੈਦਾ ਵਗੈਰਾ ਮਿਲਿਆ ਹੁੰਦਾ। ਇਸ ਕਰਕੇ ਜਿਹੜੀ ਇਹ ਹਿੰਗ ਆ, ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ। ਤੇ ਹੁਣ 4 ਲੀਟਰ ਦੇ ਵਿੱਚ ਜਿਹੜੀ ਕੁਆਂਟਿਟੀ ਆ ਉਹ ਤੁਹਾਨੂੰ ਦੱਸ ਦਿੰਦੇ ਆ। ਜੇ ਤਾਂ ਆਪਾਂ ਸਿੱਧੇ ਜਿਹੇ ਤਰੀਕੇ ਨਾਲ ਤੁਹਾਨੂੰ ਦੱਸ ਦਿੰਦੇ ਆ ਵੀ 4 ਲੀਟਰ ਲੈ ਲੈਣਾ ਪਾਣੀ ਆ, 4 ਲੀਟਰ ਬਾਲਟੀ ਦੇ ਵਿੱਚ ਪਾਣੀ ਲੈ ਲਓ ਜਾਂ ਕਿਸੇ ਚੀਜ਼ ਦੇ ਵਿੱਚ ਹੋਰ ਲੈ ਲਓ, ਠੀਕ ਆ। ਤੇ ਉਸ ਤੋਂ ਬਾਅਦ ਕੀ ਕਰਨਾ, ਇੰਨਾ ਸਾਰਾ ਕਮ ਸੇ ਕਮ 2 ਗਲਾਸ ਦੁੱਧ ਦੇ ਲੈ ਲੈਣੇ, ਠੀਕ ਆ। ਜਿਹੜਾ ਆਪਣੇ ਚਾਹ ਵਾਲੇ ਗਲਾਸ ਹੁੰਦੇ ਆ, ਉਹ ਦੁੱਧ ਦੇ ਲੈ ਲੈਣੇ। ਉਸ ਤੋਂ ਬਾਅਦ ਕੀ ਕਰਨਾ, ਜਿਹੜੀ ਇੰਨੀ ਸਾਰੀ ਲੈ ਲੈਣੀ ਹਿੰਗ, 4 ਲੀਟਰ ਵਾਸਤੇ ਇੰਨੀ ਸਾਰੀ ਹਿੰਗ ਲੈ ਲਿਓ। ਹਿੰਗ ਲੈ ਕੇ ਤੇ ਉਸ ਤੋਂ ਬਾਅਦ ਕੀ ਕਰਨਾ ਬਾਈ, 2 ਚਮਚੇ ਜਿਹੜੇ ਹਲਦੀ ਦੇ ਆ, 2 ਚਮਚੇ ਆਪਾਂ ਹਲਦੀ ਦੇ, ਆਹ ਜਿਹੜੇ ਚਮਚਿਆਂ ਦਾ ਤੁਸੀਂ ਸਾਈਜ਼ ਦੇਖ ਲਓ, 2 ਚਮਚੇ ਆਪਾਂ ਹਲਦੀ ਦੇ ਲਵਾਂਗੇ, ਐਡੇ ਐਡੇ ਇੰਨੇ ਇੰਨੇ ਭਰ ਕੇ ਆਪਾਂ ਇਸ ਘੋਲ ਦੇ ਵਿੱਚ ਇਸਤੇਮਾਲ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਅਲੱਗ ਨਾਲ ਪਾਣੀ ਦੇ ਵਿੱਚ ਘੋਲ ਲੈਣਾ। 2 ਚਮਚੇ 4 ਲੀਟਰ ਪਾਣੀ ਦੇ ਵਿੱਚ ਜਿਹੜੇ ਆਪਾਂ ਇਹ ਪਾ ਦਿਆਂਗੇ, ਇਹਨੂੰ ਅਲੱਗ ਨਾਲ ਘੋਲ ਲਾਂਗੇ। ਇਹਨੂੰ ਕੀ ਕਰਨਾ, ਜਦੋਂ ਐਂ ਚੰਗੀ ਤਰ੍ਹਾਂ ਘੋਲਤਾ ਨਾ, ਇਹਨੂੰ ਅੱਧਾ ਘੰਟਾ ਆਪਾਂ ਪਿਆ ਰਹਿਣ ਦਿਆਂਗੇ। ਤੇ ਇਹਦੇ ਨਾਲ ਹੀ ਜਿਹੜੀ ਇਹ ਹਿੰਗ ਆ, ਆਹ ਤੁਸੀਂ ਸਾਹਮਣੇ ਆ ਹਿੰਗ ਦੇਖ ਸਕਦੇ ਹੋ, ਇਹਦੇ ਵਿੱਚ ਪਾ ਦੇਣੀ ਤੇ ਇਹਨੂੰ ਕਰ ਦੇਣਾ, ਰੱਖ ਦੇਣਾ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ। ਇਹਨੂੰ ਆਪਾਂ ਅੱਧੇ ਘੰਟੇ ਬਾਅਦ ਆਪਾਂ ਦੂਸਰੀ ਵਾਰੀ ਹਿਲਾ ਕੇ ਚੰਗੀ ਤਰ੍ਹਾਂ ਪੁਣ ਕੇ ਇਸ ਘੋਲ ਦੇ ਵਿੱਚ ਪਾ ਦਾਂਗੇ। ਉਸ ਤੋਂ ਪਹਿਲਾਂ ਆਪਾਂ ਜਿਹੜਾ ਦੁੱਧ ਆ, ਇਹਦੇ ਵਿੱਚ ਚੰਗੀ ਤਰ੍ਹਾਂ ਐਂ ਪਾ ਦਿਆਂਗੇ। ਹੁਣ ਜਿਹੜੀਆਂ ਇਹ ਹਲਦੀ ਹੋ ਗਈ, ਹਿੰਗ ਹੋ ਗਈ ਤੇ ਦੁੱਧ ਹੋ ਗਿਆ, ਇਹ ਤਾਂ ਆਪਾਂ ਪਾਣੀ ਦੇ ਵਿੱਚ ਮਿਲਾ ਹੀ ਲਿਆ। ਤੇ ਉਸ ਤੋਂ ਬਾਅਦ ਜਿਹੜੇ ਸਾਰਿਆਂ ਨਾਲੋਂ ਆਪਾਂ ਬੈਸਟ ਆ, ਜੇ ਆਪਾਂ ਇਹਨਾਂ ਦਾ ਰਿਜ਼ਲਟ ਲੈਣਾ ਚਾਹੁੰਦੇ ਆ, ਜਿਹੜਾ ਆਹ ਗੁੜ ਆ, ਤੁਸੀਂ ਵਰਤ ਵੀ ਸਕਦੇ ਹੋ, ਨਹੀਂ ਵੀ ਇਹਨੂੰ ਗੁੜ ਦੇ ਵਿੱਚ ਨਹੀਂ ਵਰਤਣਾ ਚਾਹੁੰਦੇ ਤਾਂ ਵੀ ਤੁਹਾਡੀ ਮਰਜ਼ੀ ਆ, ਰਿਜ਼ਲਟ ਤਾਂ ਵੀ ਵਧੀਆ ਦੇਊਗੀ। ਪਰ ਜੇ ਆਪਾਂ ਇਹਨੂੰ ਗੁੜ ਨੂੰ ਇਹਦੇ ਵਿੱਚ ਇਸਤੇਮਾਲ ਕਰਾਂਗੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਊਗੀ। 4 ਲੀਟਰ ਦੇ ਵਿੱਚ ਇੰਨਾ ਕੁ ਗੁੜ ਬਹੁਤ ਆ, ਜ਼ਿਆਦਾ ਗੁੜ ਦਾ ਜਿਹੜਾ ਇਸਤੇਮਾਲ ਆਪਾਂ ਨਹੀਂ ਕਰਨਾ। ਇਹਨੂੰ ਨਾ ਚੰਗੀ ਤਰ੍ਹਾਂ ਭੋਰ ਕੇ ਗੁੜ ਨੂੰ ਤੇ ਆਹ ਦੁੱਧ ਵਾਲੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਪਾ ਦੇਣਾ ਤੇ ਉਸ ਤੋਂ ਬਾਅਦ ਇਹਨੂੰ ਕੀ ਕਰਨਾ, ਚੰਗੀ ਤਰ੍ਹਾਂ ਹਿਲਾ ਦੇਣਾ। ਆਹ ਤੁਸੀਂ ਕਲਰ ਦੇਖ ਸਕਦੇ ਹੋ, ਥੋੜਾ ਥੋੜਾ ਚੇਂਜ ਹੋ ਜਾਊਗਾ ਕਿਉਂਕਿ ਗੁੜ ਇਹਦੇ ਵਿੱਚ ਚੰਗੀ ਤਰ੍ਹਾਂ ਘੁਲ ਗਿਆ।
ਤੇ ਇਹਨੂੰ ਵੀ 10-15 ਮਿੰਟਾਂ ਦੀ ਖਾਤਰ ਐਂ ਆਪਾਂ ਪਿਆ ਰਹਿਣ ਦਿਆਂਗੇ। ਹੁਣ ਆਪਾਂ ਜਿਹੜਾ ਬਾਕੀ ਦਾ ਪ੍ਰੋਸੈਸ ਆ ਨਾ, ਆਪਾਂ ਅੱਧੇ ਘੰਟੇ ਬਾਅਦ ਸ਼ੁਰੂ ਕਰਦੇ ਆ। ਲੈ ਵੀ ਆਪਾਂ ਨੂੰ 40-45 ਮਿੰਟ ਹੋ ਗਏ ਸੀਗੇ, ਜਿਹੜਾ ਇਹ ਘੋਲ ਸੀ ਹਲਦੀ ਦਾ ਤੇ ਹਿੰਗ ਦਾ, ਤੇ ਐਸੇ ਤਰ੍ਹਾਂ ਹੀ ਜਿਹੜਾ ਇਹ ਗੁੜ ਦਾ ਤੇ ਜਿਹੜਾ ਦੁੱਧ ਦਾ, ਇਹ ਘੋਲ ਆਪਾਂ ਨੂੰ 40-45 ਮਿੰਟ ਹੋ ਗਏ ਸੀ, ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਸੀਗਾ। ਹੁਣ ਇਹਨੂੰ ਇਹਦੇ ਵਿੱਚ ਆਪਾਂ ਮਿਕਸ ਕਰ ਦਿਆਂਗੇ ਚੰਗੀ ਤਰ੍ਹਾਂ। ਲਓ ਜੀ, ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਫੇਰ ਹਿਲਾ ਦੇਣਾ ਤਾਂ ਕਿ ਕੋਈ ਚੀਜ਼ ਰਹਿ ਨਾ ਜਾਵੇ, ਜਿਹੜਾ ਆਪਣਾ ਘੋਲ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜੇ। ਤੇ ਹੁਣ ਜਿਹੜਾ ਇਹਦਾ ਕਲਰ ਆ ਨਾ, ਤੁਸੀਂ ਆਪ ਦੇਖ ਲਓ ਵੀ ਜਿਹੜਾ ਇਹ ਆਪਣਾ ਘੋਲ ਆ ਉਹ ਇਸ ਤਰ੍ਹਾਂ ਦਾ ਜਿਹੜਾ ਕਲਰ ਬਣ ਜਾਊਗਾ ਇਹਦਾ, ਇਸ ਤਰ੍ਹਾਂ ਦਾ। ਇਹ ਜਿਹੜਾ ਘੋਲ ਆ, ਇਹ ਖਾਦ ਦਾ ਵੀ ਕੰਮ ਕਰੂਗਾ ਤੇ ਇਹ ਸਪਰੇਅ ਦਾ ਕੰਮ ਵੀ ਕਰੂਗਾ, ਦੋਨੇ ਤਰ੍ਹਾਂ ਦੇ ਕੰਮ ਕਰਨਗੇ। ਪਰ ਜਿਹੜਾ ਅੱਜ ਆਪਾਂ ਇਹਦਾ ਇਸਤੇਮਾਲ ਕਰਾਂਗੇ, ਅੱਜ ਆਪਾਂ ਇਹਨੂੰ ਸਪਰੇਅ ਕਰਾਂਗੇ ਸਾਰੇ ਤਰ੍ਹਾਂ ਦੇ ਜਿਹੜੀਆਂ ਸਬਜ਼ੀਆਂ ਆਪਣੀਆਂ ਤੇ ਜਾਂ ਫਲਦਾਰ ਬੂਟੇ ਹੈਗੇ ਆ। ਤੇ ਜੇਕਰ ਆਪਣੇ ਬੂਟਿਆਂ ਦਾ ਜਿਹੜਾ ਆਕਾਰ ਆ ਉਹ ਵਧਦਾ ਨਹੀਂ ਹੈਗਾ, ਜਾਂ ਜਿਹੜੇ ਫੁੱਲ ਆ ਉਹ ਪ੍ਰੋਪਰ ਨਹੀਂ ਆਉਂਦੇ, ਤੇ ਜੇ ਆਪਣੇ ਜਿਹੜੇ ਫਲ ਆ ਉਹ ਆਉਂਦੇ ਆ ਤਾਂ ਉਹ ਵਿੰਗੇ ਟੇਢੇ ਜਿਹੇ ਬਣ ਜਾਂਦੇ ਆ, ਕਿਉਂਕਿ ਉਹਦੇ ਵਿੱਚ ਤੱਤਾਂ ਦੀ ਕਮੀ ਹੋ ਜਾਂਦੀ ਹੈ। ਇਹ ਲਗਭਗ ਜਿਹੜੀਆਂ ਸਾਰੀਆਂ ਪ੍ਰੋਬਲਮਾਂ ਇਹ ਹੱਲ ਕਰ ਦੂਗਾ ਜਿਹੜਾ ਘੋਲ ਆ। ਹੁਣ ਬਾਈ ਗੱਲ ਆਉਂਦੀ ਆ ਵੀ ਆਪਾਂ ਇਹਨੂੰ ਕਿੰਨੇ ਦਿਨਾਂ ਬਾਅਦ ਵਰਤ ਸਕਦੇ ਆ। ਜੇ ਤਾਂ ਆਪਣੀ ਜਿਹੜੀ ਸਬਜ਼ੀ ਆ ਉਹ ਵਧੀਆ ਠੀਕ ਠਾਕ ਆ, ਆਪਾਂ ਨੂੰ ਲੱਗ ਰਿਹਾ ਵੀ ਹਾਂ ਵੀ ਵਧੀਆ ਠੀਕ ਠਾਕ ਆ, ਵੀ ਹਜੇ ਤਾਈਂ ਕੋਈ ਤੱਤਾਂ ਦੀ ਕਮੀ ਨਹੀਂ ਹੈਗੀ, ਪਰ ਫਿਰ ਵੀ ਆਪਾਂ ਜਿਹੜਾ ਟਾਈਮ ਟੂ ਟਾਈਮ ਜਿਹੜਾ ਘੋਲਾਂ ਦਾ ਇਸਤੇਮਾਲ ਆਪਾਂ ਕਰਦੇ ਰਹਿਣਾ। ਇਹਨੂੰ ਆਪਾਂ ਵਰਤ ਸਕਦੇ ਆ 15 ਦਿਨਾਂ ਬਾਅਦ। ਜੇਕਰ ਆਪਣੇ ਜਿਹੜੇ ਫਲ ਆ ਉਹ ਵਿੰਗੇ ਟੇਢੇ ਆਈ ਜਾਂਦੇ, ਇਹ ਪ੍ਰੋਪਰ ਨਹੀਂ ਆਉਂਦੇ, ਜਿਹੜੇ ਫੁੱਲ ਆ ਉਹ ਪ੍ਰੋਪਰ ਨਹੀਂ ਆ ਰਹੇ, ਤਾਂ ਇਹਨੂੰ ਆਪਾਂ 8 ਤੋਂ ਲੈ ਕੇ 10 ਦਿਨਾਂ ਬਾਅਦ ਰਿਪੀਟ ਕਰਨਾ ਗਾ। ਲੈ ਵੀ ਜਦੋਂ ਆਪਾਂ ਘੋਲ ਨੂੰ ਦੋ ਤਿੰਨ ਵਾਰੀ ਵਰਤਾਂਗੇ ਤਾਂ ਜਿਹੜੀ ਆਪਣੀ ਸਬਜ਼ੀ ਆ ਉਹ ਬਿਲਕੁਲ ਤੰਦਰੁਸਤ ਹੋ ਜੂ, ਜਿਹੜੇ ਪੌਦੇ ਆ ਉਹਨਾਂ ਦਾ ਆਕਾਰ ਵੀ ਵਧੂਗਾ, ਉਹਨਾਂ ਦੇ ਉੱਪਰ ਜਿਹੜੇ ਫੁੱਲ ਆ ਉਹ ਵੀ ਆਉਣਗੇ, ਜਿਹੜੇ ਫੁੱਲ ਆਉਣਗੇ ਉਹ ਫਲ ਵੀ ਬਣਨਗੇ, ਠੀਕ ਆ, ਉਹ ਸਕਸੈਸ ਹੋ ਜਾਣਗੇ ਚੰਗੀ ਤਰ੍ਹਾਂ। ਤੇ ਇਹਨੂੰ ਦੋ ਜਾਂ ਤਿੰਨ ਵਾਰੀ ਆਪਾਂ ਘੋਲ ਨੂੰ ਆਪਾਂ ਇਸਤੇਮਾਲ ਕਰਨਾ ਗਾ। ਉਸ ਤੋਂ ਬਾਅਦ ਜਿਹੜੀ ਆਪਣੀ ਸਬਜ਼ੀ ਆ ਜਦੋਂ ਬਿਲਕੁਲ ਠੀਕ ਹੋ ਗਈ ਤਾਂ ਉਸ ਤੋਂ ਬਾਅਦ ਜਿਹੜੇ ਆਪਾਂ ਤੁਹਾਨੂੰ ਹੋਰ ਘੋਲ ਦੱਸਦੇ ਰਹਿੰਦੇ ਆ ਵਿੱਚ ਦੀ, ਉਹਨਾਂ ਨੂੰ ਵੀ ਪੱਕਾ ਯੂਜ਼ ਕਰਦੇ ਰਹਿਣਾ ਗਾ। ਤੇ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੀ ਆਪਣੀ ਸਬਜ਼ੀ ਆ ਉਹ ਬਿਲਕੁਲ ਤੰਦਰੁਸਤ ਹੋ ਜੂਗੀ। ਇਹ ਜਿਹੜੇ ਘੋਲ ਹੁੰਦੇ ਆ ਬਿਲਕੁਲ ਸਸਤੇ ਜਿਹੇ ਘੋਲ ਹੁੰਦੇ ਆ, ਇਹਨਾਂ ਦੇ ਉੱਪਰ ਕੋਈ ਜ਼ਿਆਦਾ ਆਪਣਾ ਪੈਸਾ ਖਰਚ ਨਹੀਂ ਆਉਂਦਾ ਤੇ ਨਾ ਆਪਾਂ ਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਠੀਕ ਆ। ਤੇ ਬਾਈ ਉਮੀਦ ਕਰਦੇ ਆ ਜਿਹੜੀ ਅੱਜ ਦੀ ਵੀਡੀਓ ਆ ਉਹ ਤੁਹਾਨੂੰ ਪਸੰਦ ਆਈ ਹੋਏਗੀ। ਜੇਕਰ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।